5:55 ਸਵੇਰ ਦੇ ਤੇ ਰੂਟ ਹੁਣ ਆਪਾਂ ਕਰ ਲਈਏ ਆਪਣਾ ਸਟਾਰਟ। ਅੱਜ ਆਪਾਂ ਨੂੰ ਰੂਟ ਮਿਲਿਆ ਵਾ 33 ਨੰਬਰ। ਉਹ ਆ ਹੈਗੀ ਆ BMW 4 Series Cabrio, ਇਹ ਵੀ 2024 ਮਾਡਲ ਆ। ਪਰ ਉੱਪਰੋਂ ਛੱਤ ਦੇਖੋ ਗੱਡੀ ਦੀ, ਰੂਫ ਕਿੰਨੀ ਜ਼ਿਆਦਾ ਵਧੀਆ ਲੱਗਦੀ ਆ। ਸੋ ਮਿੱਤਰੋ, ਗੱਡੀ ਓਵਰਆਲ ਤਾਂ ਗੱਡੀ ਪੂਰੀ ਧੱਕੜ ਆ ਇਹ। ਆ ਇੱਥੋਂ ਟਰੰਕ ਖੋਲਣ ਨੂੰ ਇੱਥੇ ਬਟਨ ਲੱਗਿਆ ਹੋਇਆ ਵਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਜੀ ਇੱਕ ਵਾਰ ਫਿਰ ਤੋਂ ਨਵੇਂ ਵਲੌਗ ਦੇ ਵਿੱਚ। ਤੇ ਆ ਗਏ ਆ ਜੀ ਆਪਾਂ ਕੰਮ ਤੇ, ਤੇ ਟਾਈਮ ਹੋ ਗਿਆ ਵਾ 5:55 ਸਵੇਰ ਦੇ ਤੇ ਰੂਟ ਹੁਣ ਆਪਾਂ ਕਰ ਲਈਏ ਆਪਣਾ ਸਟਾਰਟ। ਅੱਜ ਆਪਾਂ ਨੂੰ ਰੂਟ ਮਿਲਿਆ ਵਾ 33 ਨੰਬਰ ਤੇ ਇਹਦੇ ਵਿੱਚ ਆਪਾਂ ਟ੍ਰੇਲਰ ਨੂੰ ਨਾਲ ਲੈ ਕੇ ਜਾਣਾ ਵਾ ਤੇ ਦੋ ਲੋਕੇਸ਼ਨਾਂ ਨੇ ਆਪਣੀਆਂ, ਇੱਕ ਜਗ੍ਹਾ ਟਰੱਕ ਖਾਲੀ ਕਰਨਾ ਤੇ ਇੱਕ ਜਗ੍ਹਾ ਟ੍ਰੇਲਰ ਨੂੰ ਖਾਲੀ ਕਰਨਾ ਵਾ। ਤੇ ਉਹੀ ਇਹ 11 ਕੁ ਵਜੇ ਨੂੰ ਮੁੱਕ ਜਾਂਦਾ ਵਾ, 6 ਵਜੇ ਸਟਾਰਟ ਕਰਕੇ। ਤੇ ਆਜੋ ਕਰਦੇ ਆ ਆਪਾਂ ਰੂਟ ਨੂੰ ਸਟਾਰਟ। ਤੋਂ ਟਰੱਕ ਲਾਤਾ ਆਪਾਂ ਇੱਥੇ ਪਾਰਕਿੰਗ ਤੇ, ਤੇ ਟ੍ਰੇਲਰ ਇੱਥੇ ਖੜਾ ਆਪਣੇ ਕੋਲ ਬਿਲਕੁਲ ਹੀ ਨਾਲ 267 ਨੰਬਰ ਤੇ। ਆ ਦੇਖੋ, ਉਹ ਖੜਾ ਵਾ ਆਪਣਾ ਟ੍ਰੇਲਰ, ਆ ਲਾਤਾ ਟਰੱਕ। ਤੇ ਉਹ ਅੰਦਰ ਮੈਨੂੰ ਟਰੋਲੀਆਂ ਤਾਂ ਕਾਫੀ ਦਿਖਦੀਆਂ ਪਈਆਂ ਨੇ ਤੇ ਤੁਹਾਨੂੰ ਅੰਦਰ ਜਾ ਕੇ ਦਿਖਾਉਣਾ ਮੈਂ। ਅੰਦਰ ਟਰੋਲੀਆਂ ਬਹੁਤ ਪਈਆਂ ਨੇ, ਪਰ ਆਪਾਂ ਨੂੰ ਵੇਟ ਕਰਨੀ ਪੈਣੀ ਹੈ। ਆਪਣੇ ਤੋਂ ਪਹਿਲਾਂ ਇੱਕ ਡਰਾਈਵਰ ਆਉਂਦਾ ਵਾ ਕਿਸੇ ਹੋਰ ਕੰਪਨੀ ਦਾ, ਇਹ ਟਰੋਲੀਆਂ ਉਹਨੇ ਲੋਡ ਕਰ ਲੈਣੀਆਂ ਤੇ ਉਸ ਤੋਂ ਬਾਅਦ ਜੇ ਬਚੀਆਂ, ਦੋ ਬਚਣ, ਤਿੰਨ ਬਚਣ, ਜਿੰਨੇ ਵੀ ਟਰੋਲੀਆਂ ਹੋਈਆਂ ਉਹ ਆਪਾਂ ਲੈ ਕੇ ਜਾਣੀਆਂ ਨੇ। ਤੇ ਆਜੋ ਅੰਦਰ ਜਾ ਕੇ ਦੇਖਦੇ ਹਾਂ ਕਿੰਨੀਆਂ ਟਰੋਲੀਆਂ ਨੇ ਆਪਣੇ ਕੋਲ ਅੱਜ। ਆਹ ਪਈਆਂ ਨੇ ਟਰੋਲੀਆਂ ਜਿਹੜੀਆਂ ਕਿ ਆਪਾਂ ਟਰੱਕ ਵਿੱਚ ਲੋਡ ਕਰਨੀਆਂ ਨੇ। ਆਹ ਦੇਖੋ, 9 ਇੱਥੇ ਪਈਆਂ ਨੇ ਤੇ 4 ਲੋਡਿੰਗ ਤੇ ਹੋ ਰਹੀਆਂ ਨੇ, ਮਤਲਬ ਕਿ 13 ਟਰੋਲੀਆਂ ਨੇ ਟੋਟਲ। ਤੇ ਹੁਣ ਉਹ ਜਿਹੜਾ ਬੰਦੇ ਨੇ ਆਉਣਾ ਵਾ ਟਰੱਕ ਲੈ ਕੇ, ਉਹਦੇ ਕੋਲ ਸਿੰਗਲ ਟਰੱਕ ਆ ਤੇ ਉਹਦੇ ਵਿੱਚ 12 ਟਰੋਲੀਆਂ ਆਉਂਦੀਆਂ ਨੇ, ਉਹ 12 ਲੈ ਕੇ ਜਾਂਦਾ ਵਾ। ਤੇ ਮੈਨੂੰ ਲੱਗਦਾ ਪਿੱਛੇ ਇੱਕ ਟਰੋਲੀ ਬਚਣੀ ਆ ਆਪਣੇ ਕੋਲ ਸਿਰਫ। ਹਾਂਜੀ, ਉਹ ਲੈ ਗਿਆ ਟਰੱਕ ਵਾਲਾ ਸਾਰੀਆਂ ਟਰੋਲੀਆਂ ਤੇ ਆਪਣੇ ਕੋਲ ਬਚੀ ਆ ਹੁਣ ਇੱਕ ਆਹ ਪਈ ਆ ਟਰੋਲੀ, ਇੱਕ ਰਹਿ ਗਈ ਇਹ ਵਾਲੀ ਜਿਹੜੀ ਆਪਾਂ ਟਰੱਕ 'ਚ ਲੋਡ ਕਰਨੀ ਆ, ਤੇ ਦੋ ਆਪਾਂ ਲੋਡ ਕਰ ਲਈਆਂ ਨੇ। ਸੋ ਜਿਹੜਾ ਇਹ ਕਸਟਮਰ ਹੈ, ਇਹਦੇ ਲਈ ਆਪਣੇ ਕੋਲ ਤਿੰਨ ਟਰੋਲੀਆਂ ਨੇ ਤੇ ਜਿਹੜੀਆਂ ਆਪਾਂ ਟ੍ਰੇਲਰ ਦੇ ਵਿੱਚ ਲੋਡ ਕਰਦੇ ਪਏ ਆ ਉਹਦੇ ਵਿੱਚ 6 ਲੋਡ ਕਰ ਲਈਆਂ ਤੇ 4 ਆ ਪਈਆਂ ਨੇ ਤੇ 2 ਉਹ ਪਈਆਂ ਨੇ। ਸੋ ਆਪਣਾ ਟ੍ਰੇਲਰ ਫੁੱਲ ਹੋ ਜਾਣਾ ਵਾ।
ਕਰਕੇ ਲੋਡ ਚੱਲੀਏ ਰੂਟ ਤੇ। ਪਹਿਲੀ ਲੋਕੇਸ਼ਨ ਤੇ ਆਪਾਂ ਪਹੁੰਚ ਗਏ ਜੀ ਆਪਣੀ, ਤੇ ਉੱਥੇ ਆਪਾਂ ਟ੍ਰੇਲਰ ਨੂੰ ਖਾਲੀ ਕਰ ਦੇਣਾ ਵਾ ਤੇ ਉਹਨੂੰ ਟ੍ਰੇਲਰ ਨੂੰ ਲਾਤਾ ਆਪਾਂ ਉਹ ਪਾਰਕਿੰਗ ਤੇ। ਤੇ ਹੁਣ ਆਪਣੇ ਕੋਲ ਹੈਗਾ ਵਾ ਸਿਰਫ ਟਰੱਕ, ਤੇ ਇੱਥੋਂ ਦੀ ਆਪਾਂ ਜਾਣਾ ਵਾ ਅਗਲੀ ਲੋਕੇਸ਼ਨ ਤੇ। ਤੇ ਇਹ ਟਰੱਕ ਦੇ ਵਿੱਚ ਹੈਗੀਆਂ ਨੇ ਤਿੰਨ ਟਰੋਲੀਆਂ, ਤੇ ਇਹਨੂੰ ਖਾਲੀ ਕਰਕੇ ਵਾਪਸ ਆਉਣਾ। ਇੱਥੋਂ ਆ ਕੇ ਆਪਾਂ ਫਿਰ ਟ੍ਰੇਲਰ ਚੱਕ ਕੇ ਤੇ ਆਪਣੀ ਬ੍ਰਾਂਚ ਨੂੰ ਵਾਪਸ ਚੱਲਦੇ ਆਂ। ਟਰੱਕ ਤੇ ਟ੍ਰੇਲਰ ਖਾਲੀ ਕਰਕੇ ਤੇ ਆ ਗਏ ਆ ਆਪਣੀ ਬ੍ਰਾਂਚ ਦੇ ਵਿੱਚ ਵਾਪਸ। ਤੇ ਹੁਣ ਆਪਾਂ ਨੂੰ ਉੱਥੋਂ ਦੀ ਚਾਰ ਛੋਟੀਆਂ ਟਰੋਲੀਆਂ ਮਿਲ ਗਈਆਂ ਪੈਕਟ ਵਾਲੀਆਂ, ਉਹਨਾਂ ਨੂੰ ਆਪਾਂ ਇੱਥੇ ਲਾ ਦੇਣਾ ਵਾ। ਤੇ ਜਿਹੜਾ ਟ੍ਰੇਲਰ ਆ ਇਹਨੂੰ ਆਪਾਂ ਅਨਕਪਲਿੰਗ ਕਰ ਦੇਣਾ ਵਾ, ਇੱਥੇ ਹੀ ਪਾਰਕ ਕਰ ਦੇਣਾ, ਕਿਉਂਕਿ ਕੱਲ੍ਹ ਸਵੇਰੇ ਆਪਾਂ ਇੱਥੋਂ ਹੀ ਇਹ ਦੁਬਾਰਾ ਚੱਕਣਾ ਵਾ। ਤੇ ਇਹਨੂੰ ਹੁਣ ਲਾ ਦੇਣਾ, ਸਾਰੀਆਂ ਤਾਰਾਂ ਤੂਰਾਂ ਖੋਲ ਦੇਣੀਆਂ ਨੇ। ਤੇ ਫਿਰ ਇਸ ਤੋਂ ਬਾਅਦ ਇੱਕ ਗੇੜਾ ਹੈਗਾ ਆਪਣਾ ਹੋਰ, ਉਹ ਇੱਥੋਂ 10 ਮਿੰਟ ਦਾ ਰਸਤਾ ਵਾ ਤੇ ਉੱਥੇ ਜਾਣਾ ਵਾ। ਉੱਥੇ ਜਾ ਕੇ ਦੇਖਣਾ ਵੀ ਜੇ ਤਾਂ ਕੋਈ ਟਰੋਲੀ ਪਈ ਆ ਪੈਕਟ ਵਾਲੀ ਤਾਂ ਲੈ ਆਉਣੀ ਆ, ਨਹੀਂ ਤਾਂ ਖਾਲੀ ਉਹ ਟਰੱਕ ਲੈ ਆਉਣਾ ਵਾਪਸ। ਬਸ ਫਿਰ ਆਪਣਾ ਰੂਟ ਖਤਮ। ਤੇ ਟ੍ਰੇਲਰ ਨੂੰ ਹੁਣ ਇੱਥੇ ਲਾ ਲਿਆ ਤੇ ਟਰੱਕ ਨੂੰ ਆਪਾਂ ਲਾ ਦੇਣਾ ਵਾ ਇੱਥੇ, ਦੋਵੇਂ ਖਾਲੀ ਕਰ ਦੇਣਾ। ਟਰੱਕ ਦੇ ਵਿੱਚ ਹੈਗੀਆਂ ਨੇ ਖਾਲੀ ਟਰੋਲੀਆਂ। ਤੇ ਇਹ ਸੀਗਾ ਅੱਜ ਦਾ ਬਸ ਇੰਨਾ ਕੁ ਕੰਮ ਸੀਗਾ। ਤੇ ਕੰਮ ਤੋਂ ਬਾਅਦ ਅੱਜ ਮੇਰੀ ਇੱਕ ਅਪਾਇੰਟਮੈਂਟ ਲਿੱਤੀ ਹੋਈ ਆ, ਆਪਾਂ ਜਾਣਾ ਵਾ BMW ਦੀ AGENCY ਜਾਣਾ, BMW ਵਾਲਿਆਂ ਦੇ, ਇੱਥੇ ਜਰਮਨ 'ਚ BMW ਕਹਿ ਦਿੰਦੇ ਨੇ। ਤੇ ਉਹਨਾਂ ਦੇ ਜਾਣਾ ਵਾ, ਗੱਡੀ ਦੀ ਸਰਵਿਸ ਕਰਾਉਣੀ ਆ। ਜਦੋਂ ਹੁਣ ਮੈਂ ਇੰਗਲੈਂਡ ਜਾ ਕੇ ਆਇਆ ਵਾਂ ਤੇ ਉਦੋਂ 1000 ਕਿਲੋਮੀਟਰ ਰਹਿੰਦਾ ਸੀਗਾ ਸਰਵਿਸ ਹੋਣ ਲਈ, ਤੇ ਪਰ ਜਦੋਂ ਇੰਗਲੈਂਡ ਨੂੰ ਟਰੈਵਲ ਕੀਤਾ ਤਾਂ ਉਹ ਕਿਲੋਮੀਟਰ ਜ਼ਿਆਦਾ ਵੱਧ ਗਏ ਤੇ ਹੁਣ ਗੱਡੀ ਚੱਲ ਪਈ ਆ 2000 ਕਿਲੋਮੀਟਰ ਉੱਪਰ ਚੱਲ ਪਈ ਆ। ਤੇ ਇੱਥੇ ਹਰੇਕ ਜਿੱਥੇ ਵੀ ਆਪਾਂ ਜਾਂਦੇ ਆ ਵਿਜ਼ਿਟ ਲੈਣੀ ਪੈਂਦੀ ਹੈ ਪਹਿਲਾਂ, ਡਾਇਰੈਕਟਲੀ ਉਹ ਕੰਮ ਨਹੀਂ ਕਰਦੇ ਹੈਗੇ। ਤੇ ਹੁਣ ਵਿਜ਼ਿਟ ਅੱਜ ਦੀ ਸੀਗੀ ਆਪਣੀ, 2 ਵਜੇ ਜਾਣਾ ਉੱਥੇ, ਕੰਮ ਫਿਨਿਸ਼ ਕਰਕੇ ਫਿਰ ਆਪਾਂ ਘਰੇ ਜਾ ਕੇ ਰੈਡੀ ਹੋ ਕੇ ਚੱਲਾਂਗੇ BMW ਵਾਲਿਆਂ ਦੀ AGENCY।
ਟਰੱਕ ਲਾਤਾ ਆਪਾਂ ਪਾਰਕਿੰਗ ਤੇ, ਤੇ ਦੂਜੀ ਲੋਕੇਸ਼ਨ ਤੇ ਜਿੱਥੇ ਟਰੱਕ ਲੈ ਕੇ ਜਾਣਾ ਸੀ ਇਕੱਲਾ, ਉੱਥੇ ਮੈਂ ਜਾ ਆਇਆ ਤੇ ਉੱਥੋਂ ਆਪਾਂ ਨੂੰ ਇੱਕ ਵੀ ਟਰਾਲੀ ਨਹੀਂ ਮਿਲੀ ਹੈਗੀ, ਸੋ ਖਾਲੀ ਟਰੱਕ ਹੀ ਵਾਪਸ ਲੈ ਕੇ ਆਂਦਾ। ਤੇ ਹੁਣ ਪਾਰਕਿੰਗ ਤੇ ਲਾ ਕੇ ਚੱਲਦੇ ਆਪਾਂ ਹੁਣ ਘਰ ਨੂੰ ਤੇ ਰੈਡੀ ਹੋ ਕੇ ਨਿਕਲਦੇ ਆਂ, BMW ਵਾਲਿਆਂ ਦੇ ਏਜੰਸੀ ਚੱਲਦੇ ਆਂ। ਰੈਡੀ ਹੋ ਗਏ ਆ ਤੇ ਚੱਲੀਏ ਹੁਣ ਆਪਾਂ BMW ਦੀ ਏਜੰਸੀ। ਤੇ ਅੱਧਾ ਘੰਟਾ ਰਹਿ ਗਿਆ, ਇੱਥੋਂ ਲੱਗਣੇ ਆ 10 ਕੁ ਮਿੰਟ ਲੱਗਣੇ ਨੇ ਤੇ ਜਾ ਕੇ ਦੇਖਦੇ ਆ ਕੀ ਕਹਿੰਦੇ, ਕਿੰਨਾ ਕੁ ਟਾਈਮ ਲੱਗੂਗਾ। ਤੇ ਮੈਂ ਭਾਜੀ ਨੂੰ ਕਾਲ ਕੀਤੀ ਸੀ, ਮੈਂ ਕਿਹਾ ਚੱਲ ਆ ਕੇ ਲੈ ਜਾਣਗੇ, ਪਰ ਉਹ ਵੀ ਕਿਤੇ ਦੂਰ ਨੇ ਤੇ ਸੋ ਆਪਾਂ ਨੂੰ ਉੱਥੇ ਫਿਰ ਹੁਣ ਵੇਟ ਹੀ ਕਰਨੀ ਪੈਣੀ ਆ ਉਹਨਾਂ ਦੇ ਵੇਟਿੰਗ ਰੂਮ ਦੇ ਵਿੱਚ। ਦੇਖੋ ਕਿੰਨਾ ਟਾਈਮ ਲਾਉਂਦੇ ਉਹ ਸਰਵਿਸ ਨੂੰ। ਪਹੁੰਚ ਗਿਆ ਜੀ BMW ਦੀ ਏਜੰਸੀ, BMW ਦੀ ਏਜੰਸੀ, ਤੇ ਆਹ ਲਾਤੀ ਆਪਾਂ ਗੱਡੀ ਪਾਰਕਿੰਗ ਤੇ ਇੱਥੇ। ਤੇ ਹੁਣ ਉਹਨਾਂ ਨਾਲ ਅੰਦਰ ਆਫਿਸ 'ਚ ਗੱਲ ਹੋ ਗਈ ਆ ਤੇ ਉਹ ਕਹਿੰਦੇ ਵੀ 2 ਘੰਟੇ ਦਾ ਟਾਈਮ ਲੱਗੂਗਾ ਸਰਵਿਸ ਕਰਾਉਣ ਨੂੰ। ਤੇ ਇੰਡੀਆ ਵਿੱਚ ਆਪਾਂ ਗੱਡੀ ਸਰਵਿਸ ਕਰਾਉਣ ਜਾਂਦੇ ਆ ਏਜੰਸੀ ਦੇ ਵਿੱਚ ਤੇ ਉਹ ਵਾਸ਼ ਕਰਕੇ ਦਿੰਦੇ ਆ, ਵਿੱਚ ਫ੍ਰੀ ਹੁੰਦੀ ਆ, ਪਰ ਇਹਨਾਂ ਨੇ ਵਾਸ਼ਿੰਗ ਦੇ 12 ਯੂਰੋ ਚਾਰਜ ਕੀਤੇ ਨੇ। ਉਹ ਆਪਣੀ ਚੋਇਸ ਆ, ਤੁਸੀਂ ਕਰਾਉਣਾ ਚਾਹੁੰਦੇ ਹੋ ਜਾਂ ਨਹੀਂ ਕਰਾਉਣਾ ਚਾਹੁੰਦੇ। ਤੇ ਹੁਣ 2 ਘੰਟੇ ਆਪਣੇ ਕੋਲ ਟਾਈਮ ਹੈਗਾ, ਉਹ ਆਪਾਂ ਇੱਥੇ ਵੇਟ ਕਰਨੀ ਪੈਣੀ ਆ ਕਿਉਂਕਿ ਘਰ ਇੱਥੋਂ ਹੈਗਾ ਦੂਰ, ਜਾ ਸਕਦੇ ਨਹੀਂ। ਤੇ ਇੱਥੇ ਵੇਟ ਕਰਦੇ ਆ ਤੇ ਦਿਖਾਉਂਦੇ ਆ ਤੁਹਾਨੂੰ। ਇੱਥੇ ਗੱਡੀਆਂ ਇਹਨਾਂ ਕੋਲ ਨਵੀਆਂ ਖੜੀਆਂ ਨੇ ਤੇ ਸੈਕਿੰਡ ਹੈਂਡ ਗੱਡੀਆਂ ਇਹਨਾਂ ਕੋਲ ਹੈ ਨਹੀਂ। ਉਹ ਇਹਨਾਂ ਦੀ ਇੱਕ ਹੋਰ ਬ੍ਰਾਂਚ ਆ ਤੇ ਉੱਥੇ ਖੜੀਆਂ ਨੇ ਉਹ ਸਾਰੀਆਂ ਗੱਡੀਆਂ, ਕਿਉਂਕਿ ਇਹ ਛੋਟੀ ਬ੍ਰਾਂਚ ਆ, ਇੱਥੇ ਸਿਰਫ ਸਰਵਿਸ ਕਰਦੇ ਨੇ ਇਹ ਜ਼ਿਆਦਾਤਰ ਗੱਡੀਆਂ ਦੀ। ਤੇ ਚੱਲਦੇ ਆ ਅੰਦਰ ਤੇ ਨਵੀਆਂ ਗੱਡੀਆਂ ਦੇਖਦੇ ਆ, ਉਹਦੇ ਕੀ ਪ੍ਰਾਈਸ ਨੇ। ਆਹ ਹੈਗੀ ਹੈ ਜੀ 5 ਸੀਰੀਜ਼ 2024 ਮਾਡਲ। ਅਲੋਏ ਇਹਦੇ ਵਿੱਚ ਪਏ ਹੋਏ 21 ਇੰਚ ਤੇ ਫਰੰਟ ਤੋਂ ਕੁਛ ਐਦਾਂ ਦੀ ਲੱਗਦੀ ਹੈ ਇਹ। ਅੰਦਰੋਂ ਦੇਖਦੇ ਹਾਂ ਕਿੱਦਾਂ ਦੀ ਲੱਗਦੀ ਹੈ ਇਹ ਗੱਡੀ। ਇਹਦਾ ਸਟੀਅਰਿੰਗ ਵੀਲ ਦੇਖੋ, ਸਪੋਰਟਸ ਲੁੱਕ ਦਾ ਸਟੀਅਰਿੰਗ ਵੀਲ ਹੈ ਇਹਦਾ। ਐਮ ਪੈਕੇਟ ਸਕਰੀਨ ਦੇਖੋ ਇਹਦੀ ਕਿੱਡੀ ਵੱਡੀ ਲੱਗੀ ਹੋਈ ਆ। ਇਹ 2024 ਮਾਡਲ ਹੈ ਇਹ। ਤੇ ਉੱਪਰੋਂ ਇਹਦੀ ਸਨਰੂਫ ਦੇਖੋ, ਪੈਨਾਰੋਮਿਕ ਆ ਪੂਰੀ ਸਨ। ਡਾਇਮੰਡ ਕੱਟ ਦਾ ਇਹਨਾਂ ਨੇ ਆਹ ਦਿੱਤਾ ਹੋਇਆ ਆਈ ਡਰਾਈਵ। ਇਹਦੇ ਨਾਲ ਫੰਕਸ਼ਨ ਸਕਰੀਨ ਤੇ ਫੰਕਸ਼ਨ ਹੁੰਦਾ ਜੇ ਇਹਦੇ ਯੂਜ਼ ਕਰਦੇ ਆ ਆਈ ਡਰਾਈਵ ਨੂੰ। ਇਹਦੀ ਕੀ ਹੈ ਨਹੀਂ ਗੀ ਹੁਣ ਆਪਣੇ ਕੋਲ, ਪਰ ਇਹਨੂੰ ਯੂਜ਼ ਨਹੀਂ ਕਰ ਸਕਦੇ। ਪਰ ਲੁੱਕ ਦੇਖੋ ਇਹਦੀ ਕਿੰਨੀ ਵਧੀਆ ਲੱਗਦੀ ਪਈ ਆ। ਇੱਕ ਸਟੋਰੇਜ ਆ ਦਿੱਤੀ ਹੋਈ ਹੈ ਇਹਨਾਂ ਨੇ।
ਗੱਡੀ ਅੰਦਰੋਂ ਕਾਫੀ ਜ਼ਿਆਦਾ ਖੁੱਲ੍ਹੀ ਲੱਗਦੀ ਪਈ ਆ ਬੈਠੇ ਨੂੰ। ਇਹਦੇ ਸਪੀਕਰ ਦੇਖੋ, ਬੋਵਰਸ ਤੇ ਵਿਲਕਿੰਸ ਦੇ ਸਪੀਕਰ ਲੱਗੇ ਹੋਏ ਨੇ ਇਹਦੇ। ਸਾਊਂਡ ਸਿਸਟਮ ਬਹੁਤ ਵਧੀਆ ਹੋਣਾ ਇਹਦਾ। ਪਿੱਛੋਂ ਦੀ ਚੈੱਕ ਕਰਦੇ ਹਾਂ। ਆਹ ਦੇਖੋ, ਸਪੀਕਰ ਚੈੱਕ ਕਰੋ ਇਹਦਾ, ਕਿੱਡਾ ਸਪੀਕਰ ਲੱਗਿਆ ਹੋਇਆ। ਸੋ ਗੱਡੀ ਅੰਦਰੋਂ ਕਾਫੀ ਜ਼ਿਆਦਾ ਖੁੱਲ੍ਹੀ ਆ ਮਿੱਤਰੋ। ਆਹ ਗਲਾਸ ਰੱਖਣ ਨੂੰ ਬਣਾਇਆ ਹੋਇਆ ਇਹਨਾਂ ਨੇ ਤੇ ਆ ਪਿੱਛੇ ਵੀ ਸਕਰੀਨ ਲੱਗੀ ਹੋਈ ਆ। ਦੇਖੋ, ਟੱਚ ਵਾਲਾ ਪੈਡ ਲਾਇਆ ਹੋਇਆ ਵਾ। ਆਟੋ, ਮੈਨੂਅਲ, ਇਹ ਸਾਰਾ। ਪਰ ਇਹ ਸੀਟਾਂ ਵੀ ਜਿਹੜੀਆਂ ਬੈਕ ਸੀਟਾਂ ਨੇ, ਉਹਨਾਂ ਵਿੱਚ ਵੀ ਹੀਟਿੰਗ ਹੈਗੀ ਆ। ਉਹਨਾਂ ਦਾ ਟੈਂਪਰੇਚਰ ਆਪਾਂ ਕੰਟਰੋਲ ਕਰ ਸਕਦੇ ਹਾਂ। ਠੰਡ ਵਿੱਚ ਗਰਮ ਕਰ ਸਕਦੇ ਹਾਂ ਸੀਟਾਂ ਨੂੰ ਤੇ ਗਰਮੀਆਂ ਵਿੱਚ ਇਹ ਠੰਡੀਆਂ ਹੋ ਜਾਂਦੀਆਂ ਨੇ। ਆ ਦੋਵੇਂ ਸਾਈਡ ਦਾ ਹੈਗਾ ਵਾ ਟੈਂਪਰੇਚਰ, ਇੱਥੋਂ ਕੰਟਰੋਲ ਹੋ ਜਾਂਦਾ। ਤੇ ਸੀ ਟਾਈਪ ਹੀ ਦਿੱਤਾ ਇਹਨਾਂ ਨੇ, ਹੁਣ ਚੇਂਜ ਹੋ ਰਿਹਾ, ਪਹਿਲਾਂ USB ਹੁੰਦਾ ਸੀ, ਹੁਣ ਸੀ ਟਾਈਪ ਚਾਰਜਿੰਗ ਪੁਆਇੰਟ ਹੈਗੇ ਨੇ। ਆ ਸੀਟ ਦੇ ਬੈਕ ਸਾਈਡ 'ਤੇ ਵੀ ਹੈਗਾ ਸੀ ਟਾਈਪ ਦਾ। ਤੇ ਇਹਦੇ ਵਿੱਚ ਪਤਾ ਨਹੀਂ ਕੀ ਕਾਹਦੇ ਲਈ ਹੈ ਇਹ, ਕੀ ਯੂਜ਼ ਹੁੰਦਾ ਇਹਦੇ ਵਿੱਚ, ਕੋਈ ਪਲੱਗ ਲੱਗਦਾ ਜਾਂ ਕਿੱਦਾਂ। ਪਰ ਉੱਪਰੋਂ ਛੱਤ ਦੇਖੋ ਗੱਡੀ ਦੀ, ਰੂਫ ਕਿੰਨੀ ਜ਼ਿਆਦਾ ਵਧੀਆ ਲੱਗਦੀ ਆ। ਇਹ ਕਵਰ ਵੀ ਹੋ ਜਾਂਦੀ ਆ। ਇਹਦਾ ਬਟਨ ਇੱਥੇ ਲੱਗਿਆ ਹੋਣਾ ਵਾ, ਇਹਦੇ ਵਿੱਚ ਉਰੇ ਇੱਥੇ ਬਟਨ ਹੋਣਾ ਵਾ। ਪਰ ਪਿੱਛੋਂ ਇਹ ਬੈਠਣ ਨੂੰ ਕਾਫੀ ਜ਼ਿਆਦਾ ਖੁੱਲ੍ਹੀ ਆ ਇਹ। ਮੇਰੀ ਹਾਈਟ ਜਿਵੇਂ 6 ਫੁੱਟ ਹੈਗੀ ਆ ਤੇ ਫਿਰ ਵੀ ਮੇਰੇ ਲਈ ਕਾਫੀ ਖੁੱਲ੍ਹੀ ਆ ਗੱਡੀ। ਹਜੇ ਆ ਸੀਟ ਆ ਜਿਹੜੀ, ਇਹ ਅੱਗੇ ਹੋਰ ਹੋਣੀ ਆ। ਸੋ ਮਿੱਤਰੋ, ਗੱਡੀ ਓਵਰਆਲ ਤਾਂ ਗੱਡੀ ਪੂਰੀ ਧੱਕੜ ਆ ਇਹ। ਆ ਇੱਥੋਂ ਟਰੰਕ ਖੋਲ੍ਹਣ ਨੂੰ ਇੱਥੇ ਬਟਨ ਲੱਗਿਆ ਹੋਇਆ ਵਾ, ਡਿੱਗੀ ਇੱਥੋਂ ਖੁੱਲ੍ਹਦੀ ਆ। ਤੇ ਇਹਦੀ ਆਪਣੇ ਕੋਲ ਚਾਬੀ ਹੈ ਨਹੀਂ ਗੀ, ਸੋ ਹੋਰ ਆਪਾਂ ਫੰਕਸ਼ਨ ਇਹਦੇ ਦੇਖ ਨਹੀਂ ਸਕਦੇ। ਤੇ ਬਾਹਰ ਜਾ ਕੇ ਇਹਦਾ ਪ੍ਰਾਈਸ ਚੈੱਕ ਕਰਦੇ ਆ ਗੱਡੀ ਦਾ ਕੀ ਆ। ਆਹ ਲਿਖਿਆ ਹੋਇਆ ਇਹਦੇ ਪ੍ਰਾਈਸ, ਇਹ ਹੈਗੀ 82,700 ਯੂਰੋ ਦੀ, ਸਾਰੇ ਐਕਸਟਰਾਸ ਪਾ ਕੇ ਤੇ ਇਹ ਪ੍ਰਾਈਸ ਬਣਦਾ ਇਹਦਾ। ਤੇ ਇਹਦੀ ਪਾਵਰ ਹੈਗੀ ਆ 208 PS।
ਤੇ ਫਿਊਲ ਕੰਜ਼ੰਪਸ਼ਨ ਇਹਦੀ ਹੈਗੀ ਆ, ਜੇ ਤੁਸੀਂ ਸ਼ਹਿਰ ਦੇ ਵਿੱਚ ਚਲਾਉਂਦੇ ਹੋ ਤਾਂ 7.7 ਲੀਟਰ ਦੇ ਵਿੱਚ 100 ਕਿਲੋਮੀਟਰ ਜਾਊਗੀ ਤੇ ਆਟੋਬਾਨ 'ਤੇ 6.5 ਲੀਟਰ ਦੇ ਵਿੱਚ 100 ਕਿਲੋਮੀਟਰ। ਸੋ ਐਵਰੇਜ ਪੱਖੋਂ ਠੀਕ ਆ ਗੱਡੀ ਇਹ ਪੂਰੀ। ਤੇ ਜਿਹੜਾ ਇਹਦਾ ਸਾਲ ਦਾ ਟੈਕਸ ਜਾਣਾ ਵਾ, ਸਟੋਇਆ ਜਾਣਾ, ਉਹ ਹੈਗਾ 133 ਯੂਰੋ 96 ਸੈਂਟ ਸਾਲ ਦਾ ਟੈਕਸ ਜਾਣਾ ਇਹਦਾ। ਉਹ ਆ ਹੈਗੀ ਆ BMW 4 series Cabrio, ਇਹ ਵੀ 2024 ਮਾਡਲ ਆ ਤੇ ਇਹ ਹੈਗੀ ਆ ਕਨਵਰਟੀਬਲ, ਟੂ ਡੋਰ ਕਾਰ ਆ ਇਹ। ਆ ਪਿੱਛੇ ਦੇ ਸੀਟਾਂ ਇਦਾਂ ਦੀਆਂ ਨੇ ਇਹਦੀਆਂ। ਇਹਦਾ ਡੋਰ ਦੇਖੋ ਕਿੱਡਾ ਵੱਡਾ ਲੰਬਾਈ ਦੇ ਵਿੱਚ। ਇਹ ਸਪੋਰਟਸ ਕਾਰਾਂ ਨੇ, ਇਹ ਫੈਮਿਲੀ ਲਈ ਨਹੀਂ ਹੈਗੀ ਇਹ ਕਾਰ। ਤੇ ਇਹਦੀ ਵੀ ਸਕਰੀਨ ਉਹ 5 ਸੀਰੀਜ਼ ਵਰਗੀ ਆ, ਸੇਮ ਸਕਰੀਨ ਲੱਗੀ ਹੋਈ ਆ ਵੱਡੀ। ਸਟੀਅਰਿੰਗ ਵੀਲ ਵੀ ਸੇਮ ਹੀ ਆ ਸਪੋਰਟਸ ਲੁੱਕ ਵਾਲਾ। ਪਰ ਗਰਮੀਆਂ ਦੇ ਵਿੱਚ ਗੱਡੀ ਇਹ ਸੋਹਣੀ ਲੱਗਦੀ ਆ ਓਪਨ ਕਰਕੇ ਚਲਾਈਏ ਜੇ। ਇਹਦੀ ਰੂਫ ਬੰਦ ਵੀ ਹੋ ਜਾਂਦੀ ਆ, ਇੱਥੋਂ ਦੀ ਖੁੱਲ੍ਹਦੀ ਇਹ, ਫਿਰ ਬੰਦ ਹੋ ਜਾਂਦੀ ਆ ਰੂਫ ਇਹਦੀ। ਅਲੋਏ ਵੀਲ ਵੀ ਇਹਦੇ ਵੱਡੇ ਪਾਏ ਹੋਏ ਨੇ, ਇਹ ਹੈਗੇ 19 ਇੰਚ। ਜਿਹੜੀ ਮੇਰੇ ਕੋਲ ਆ 4 ਸੀਰੀਜ਼, ਉਹਦੇ ਵੀ 19 ਇੰਚ ਹੀ ਆ, ਸੇਮ ਆ, ਪਰ ਇਹ ਨਿਊ ਮਾਡਲ ਦੇ ਅਲੋਏ ਨੇ। ਪਰ ਇਹਦੇ ਵਿੱਚ ਇੰਨਾ ਕੁਝ ਖਾਸ ਨਹੀਂ ਹੈਗਾ ਗੱਡੀ ਦੇ ਵਿੱਚ ਫੰਕਸ਼ਨ। ਇਹਦਾ ਪ੍ਰਾਈਸ ਚੈੱਕ ਕਰਦੇ ਹਾਂ ਕੀ ਆ। 77,279 ਯੂਰੋ 99 ਸੈਂਟ ਦੀ। ਸੋ ਮੈਨੂੰ ਨਹੀਂ ਜਚੀ ਹੈਗੀ ਇਹ ਗੱਡੀ, ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਲੱਗਦੀ। ਹਰੇਕ ਦੀ ਆਪਣੀ ਪਸੰਦ ਹੁੰਦੀ ਹੈ, ਚੋਇਸ ਹੁੰਦੀ ਆ। ਸੋ ਦੋਸਤੋ, ਹੁਣ ਆਪਾਂ ਵੇਟਿੰਗ ਰੂਮ 'ਚ ਬੈਠੇ ਹਾਂ ਤੇ ਕੌਫੀ ਪੀਂਦੇ ਹਾਂ। ਕੌਫੀ ਬੜੀ ਸਵਾਦ ਹੈ ਇਹਨਾਂ ਦੀ, ਕੈਪੇਚੀਨੋ। ਤੇ 1 ਘੰਟਾ ਰਹਿ ਗਿਆ ਹੁਣ, 1 ਘੰਟਾ ਲੰਘ ਗਿਆ, 2 ਘੰਟੇ ਕਹੇ ਸੀਗੇ ਇਹਨਾਂ ਨੇ। ਤੇ ਇੱਥੇ ਦੀ ਗੱਲ ਕਰਦੇ ਹਾਂ ਵੀ ਜੇ ਆਪਾਂ ਸਰਵਿਸ ਏਜੰਸੀ ਦੇ ਵਿੱਚੋਂ ਕਰਾਉਂਦੇ ਹਾਂ ਤਾਂ ਆਪਾਂ ਨੂੰ ਕਿਲੋਮੀਟਰ 30,000 ਮਿਲਣਗੇ। ਮਤਲਬ ਕਿ ਜਰਮਨ ਦੇ ਵਿੱਚ ਤੁਸੀਂ ਜਿਹੜੀ ਮਰਜ਼ੀ ਕੰਪਨੀ ਦੀ ਗੱਡੀ ਰੱਖੀ ਹੋਈ ਹੈ, ਜੇ ਤੁਸੀਂ ਕੰਪਨੀ ਦੇ ਵਿੱਚੋਂ ਸਰਵਿਸ ਕਰਾਓਗੇ ਤਾਂ ਉਹਦੇ ਕਿਲੋਮੀਟਰ ਤੁਹਾਨੂੰ ਬਾਹਰ ਕਿਸੇ ਮਕੈਨਿਕ ਤੋਂ ਸਰਵਿਸ ਕਰਾਓਗੇ ਉਹਦੇ ਨਾਲੋਂ ਜ਼ਿਆਦਾ ਮਿਲਦੇ ਨੇ। ਇਹਨਾਂ ਦੇ ਪਤਾ ਨਹੀਂ ਕੰਪਿਊਟਰ ਦਾ ਫਰਕ ਆ ਜਾਂ ਕੀ ਸਿਸਟਮ ਆ। ਜੇ ਬਾਹਰੋਂ ਸਰਵਿਸ ਕਰਾਉਂਦੇ ਆ, ਉਹੀ 10,000 ਕਿਲੋਮੀਟਰ ਘੱਟ ਜਾਣੇ। ਬਾਹਰ ਮਿਲਦੇ ਨੇ 20,000 ਜਾਂ 15,000 ਸਮਥਿੰਗ ਮਿਲਦੇ ਨੇ, ਮੈਨੂੰ ਆਈਡੀਆ ਨਹੀਂ ਹੈਗਾ ਕੋਈ। ਪਰ ਅੰਦਰ ਹੁਣ ਆਪਾਂ ਨੂੰ ਮਿਲਣੇ ਨੇ 30,000 ਕਿਲੋਮੀਟਰ, ਉਸ ਤੋਂ ਬਾਅਦ ਸਰਵਿਸ ਹੋਣੀ ਆ।
ਤੇ ਬਾਕੀ ਹੁਣ ਬਿੱਲ ਦੇਖਦੇ ਆ ਕਿੰਨਾ ਬਣਾਉਂਦੇ ਨੇ ਇਹਨਾਂ ਦੇ। ਫਿਰ ਜੇ ਕਿਲੋਮੀਟਰ ਜ਼ਿਆਦਾ ਮਿਲਦੇ ਪਏ ਆ ਤਾਂ ਫਿਰ ਇਹਨਾਂ ਦਾ ਬਿੱਲ ਵੀ ਜ਼ਿਆਦਾ ਹੁੰਦੇ, ਕਿਉਂਕਿ ਇਹਨਾਂ ਦੇ ਪ੍ਰਾਈਜ਼ ਹਰੇਕ ਚੀਜ਼ ਦੇ, ਫਿਲਟਰ ਦੇ, ਆਇਲ ਚੇਂਜ ਦੇ ਪ੍ਰਾਈਜ਼ ਬਹੁਤ ਜ਼ਿਆਦਾ ਹੁੰਦੇ ਆ। ਪਰ ਇੰਨਾ ਵਾ ਵੀ ਰਿਕਾਰਡ ਵਧੀਆ ਬਣਿਆ ਰਹਿੰਦਾ ਵਾ ਤੇ ਜਦੋਂ ਤੁਸੀਂ ਗੱਡੀ ਵੇਚਦੇ ਹੋ ਆਪਣੀ ਬਾਅਦ 'ਚ ਤਾਂ ਉਹਦਾ ਥੋੜ੍ਹਾ ਪ੍ਰਾਈਜ਼ ਵਧੀਆ ਮਿਲ ਜਾਂਦਾ ਜੇ ਸਰਵਿਸ ਏਜੰਸੀ ਵਿੱਚੋਂ ਹੋਈ ਹੋਵੇ। ਤੇ ਹੁਣ ਕਰਦੇ ਹਾਂ ਵੇਟ ਤੇ ਕਰਦੇ ਹਾਂ ਆਪਾਂ ਇੰਜੋਏ ਕੌਫੀ ਨੂੰ। ਗੱਡੀ ਹੋ ਗਈ ਆ ਜੀ ਆਪਣੀ ਰੈਡੀ ਤੇ ਬਿੱਲ ਇਹਨਾਂ ਨੇ ਬਣਾਇਆ ਵਾ 486 ਯੂਰੋ 70 ਸੈਂਟ। ਤੇ ਇਹਨਾਂ ਨੇ ਫਿਲਟਰ ਚੇਂਜ ਕੀਤੇ ਨੇ, ਇੱਕ ਤਾਂ ਆਇਲ ਫਿਲਟਰ ਚੇਂਜ ਕੀਤਾ ਇਹਦਾ ਤੇ ਇੱਕ ਮਾਈਕਰੋ ਫਿਲਟਰ ਪਾਇਆ, ਤੇ ਗੱਡੀ ਦੀ ਜਿਹੜੀ ਚਾਬੀ ਆ ਉਹਦੇ ਵਿੱਚ ਬੈਟਰੀ ਚੇਂਜ ਕੀਤੀ ਆ ਇਹਨਾਂ ਨੇ ਤੇ ਕਾਰ ਵਾਸ਼ ਕੀਤੀ ਆ। ਸੋ ਹੁਣ 30,000 ਕਿਲੋਮੀਟਰ ਮਿਲੇ ਨੇ ਆਪਾਂ ਨੂੰ ਤੇ ਚੱਲਦੇ ਆ, ਦੇਖਦੇ ਆ ਗੱਡੀ ਕਿੱਥੇ ਖੜੀ ਆ ਤੇ ਕਿਵੇਂ ਦੀ ਲੱਗਦੀ ਆ। ਮੀਂਹ ਪਈ ਜਾਂਦਾ, ਵਾਸ਼ਿੰਗ ਦਾ ਕੋਈ ਫਾਇਦਾ ਨਹੀਂ ਹੋਇਆ ਹੈਗਾ ਤੇ ਚੈੱਕ ਕਰਦੇ ਆ ਗੱਡੀ ਨੂੰ। ਚਲੋ ਜੀ, ਆਹ ਖੜੀਆਂ ਨੇ ਜੀ ਇੱਥੇ ਗੱਡੀਆਂ ਜਿਨ੍ਹਾਂ ਦੀ ਸਰਵਿਸ ਹੋ ਗਈ ਤੇ ਆਪਣੇ ਵਾਲੀ ਖੜੀ ਆ C8 ਤੇ, ਤੇ ਇੱਥੇ ਕਿਤੇ ਖੜੀ ਹੋਣੀ ਆ। ਉਹ ਖੜੀ ਆ ਆਪਣੇ ਵਾਲੀ। ਮੀਂਹ ਪਈ ਜਾਂਦਾ ਵਾ ਤੇ ਵਾਸ਼ ਹੋ ਗਈ ਆ, ਪਰ ਚਮਕਦੀ ਪਈ ਆ। ਅਲੋਏ ਵੀਲ ਤਾਂ ਚਮਕ ਗਏ, ਪਰ ਚੰਗੀ ਤਰ੍ਹਾਂ ਨਹੀਂ ਕੀਤੇ ਹੈਗੇ ਅਲੋਏ ਵੀਲ ਇਹਨਾਂ ਦੇ, ਬਾਹਰੋਂ ਸਾਫ਼ ਕਰਤੇ, ਉਹ ਦੇਖੋ ਅੰਦਰੋਂ ਨਹੀਂ ਸਾਫ਼ ਹੈਗੇ। ਸੋ ਗੱਡੀ ਚੰਗੀ ਤਰ੍ਹਾਂ ਨਹੀਂ ਸਾਫ਼ ਹੋਈ ਹੈਗੀ ਆਪਣੀ। ਆਹ ਖੜੀ ਆ ਗੱਡੀ, ਵਾਸ਼ ਵੀ ਨਹੀਂ ਚੰਗੀ ਤਰ੍ਹਾਂ ਕੀਤੀ ਹੈਗੀ। ਆ ਦੇਖੋ, ਆ ਜਿਵੇਂ ਆ ਦਾਗ ਜਿਹੇ ਲੱਗੇ ਹੋਏ ਆ ਨਾ। ਤੇ ਦੇਖਦੇ ਆ ਹੁਣ ਸਾਰੀ ਚੈੱਕ ਕਰ ਲਈਏ ਗੱਡੀ ਵੀ ਕਿਤੋਂ ਟਚਿੰਗ ਤਾਂ ਨਹੀਂ ਕਰਤੀ ਇਹਨਾਂ ਨੇ। ਸੋ ਸਾਰੀ ਓਕੇ ਆ ਤੇ ਦੇਖਦੇ ਆ ਅੰਦਰ ਬੈਠ ਕੇ ਹੁਣ ਗੱਡੀ ਦੇ। ਇਹਦੀ ਕੋਈ ਇੱਦਾਂ ਸਰਵਿਸ ਬੁੱਕ ਨਹੀਂ ਹੈਗੀ ਗੱਡੀ ਦੀ, ਸਾਰਾ ਰਿਕਾਰਡ ਜਿਹੜੀ BMW ਗੱਡੀ ਹੈ ਇਹਦਾ ਆਨਲਾਈਨ ਰਿਕਾਰਡ ਚੜ੍ਹਦਾ ਵਾ ਸਾਰਾ। ਇਹਦੇ ਵਿੱਚ ਆ ਜਿਹੜੀ ਸਕਰੀਨ ਲੱਗੀ ਹੋਈ ਆ, ਇਹਦੇ ਤੇ ਸਾਰਾ ਰਿਕਾਰਡ ਚੜ੍ਹਦਾ ਇਹਦਾ। ਸੋ ਆ ਦੇਖੋ, ਹੁਣ 30,000 ਆਪਾਂ ਨੂੰ ਕਿਲੋਮੀਟਰ ਮਿਲ ਗਏ ਤੇ ਜਿਹੜਾ ਆਹ ਦਸੰਬਰ 24 ਸ਼ੋਅ ਕਰ ਰਿਹਾ ਵਾ, ਇਹ ਹੁਣ ਇੱਕ ਹਜੇ ਪ੍ਰੋਬਲਮ ਇਹਦੇ ਵਿੱਚ ਹੈਗੀ ਆ। ਆ ਦੇਖੋ, ਇੱਥੇ ਸਕਰੀਨ ਤੇ ਦਿਖਾਉਣਾ ਤੁਹਾਨੂੰ, ਮਾਈ ਵਹੀਕਲ ਸਟੇਟਸ।
ਆ ਜਿਹੜਾ ਬ੍ਰੇਕ ਫਲੂਇਡ ਆ, ਇਹ ਹਜੇ ਇਹਦੀ ਡੇਟ ਹੈਗੀ ਆ ਦਸੰਬਰ 2024। ਸੋ ਉਦੋਂ ਫਿਰ ਇਹਨਾਂ ਕੋਲ ਆਉਣਾ ਪੈਣਾ ਉਹ ਚੇਂਜ ਕਰਾਉਣ। ਇਹਦਾ ਟਾਈਮ ਹਜੇ ਆਇਆ ਨਹੀਂ, ਉਹ ਚੇਂਜ ਹੋਊਗਾ। ਫਿਰ ਇੱਥੇ ਜਿਹੜਾ ਹੁਣ ਟਾਈਮ ਸ਼ੋ ਹੋ ਰਿਹਾ ਵਾ 2024, ਉਹ ਹੋ ਜਾਊਗਾ ਫਿਰ 2026 ਹੋ ਜਾਊਗਾ। ਸੋ ਇਹ ਆਪਣੀ ਸਰਵਿਸ ਹੋ ਗਈ ਆ ਡਨ, ਤੇ ਹੁਣ ਗੱਡੀ ਚਲਾ ਕੇ ਦੇਖਦੇ ਆ ਵੀ ਗੱਡੀ ਕਿੱਦਾਂ ਚੱਲਦੀ ਆ। ਵੈਸੇ ਤਾਂ ਬਹੁਤਾ ਫਰਕ ਪਿਆ ਨਹੀਂ ਹੋਣਾ ਹੈਗਾ, ਨਾਰਮਲ ਜਿਵੇਂ ਚੱਲਦੀ ਸੀ ਉਦਾਂ ਹੀ ਆ। ਤੇ ਇਹ ਸੀਗਾ ਦੋਸਤੋ ਆਪਣਾ ਅੱਜ ਦਾ ਵਲੌਗ। ਜੇ ਤੁਹਾਨੂੰ ਵੀਡੀਓ ਪਸੰਦ ਆਈ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ ਮੇਰੇ ਚੈਨਲ ਤੇ ਨਵੇਂ ਆਏ ਹੋ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।